ਚਲੋ ਗੱਲ ਕਰਦੇ ਹਾਂ ਬਰਨਾਲਾ, ਪੰਜਾਬ ਦੀ। ਇੱਥੇ ਤਰੱਕੀ ਦੀ ਇੱਕ ਕੀਮਤ ਚੁਕਾਈ ਜਾ ਰਹੀ ਹੈ।
ਕਦੇ ਸੋਚਿਆ ਇੱਕ ਨੌਕਰੀ ਦੀ ਅਸਲ ਕੀਮਤ ਕੀ ਹੋ ਸਕਦੀ ਹੈ?
ਇੱਥੇ ਇੱਕ ਫੈਕਟਰੀ ਹੈ, ਏਸ਼ੀਆ ਦੀਆਂ ਸਭ ਤੋਂ ਵੱਡੀਆਂ ਫੈਕਟਰੀਆਂ ਚੋਂ ਇੱਕ।
ਤੇ ਹਰ ਸਾਲ ਇਹ ਫੈਕਟਰੀ ਇੱਥੋਂ ਦੇ ਲੋਕਾਂ ਲਈ ਇੱਕ ਵੱਡਾ ਮੁਫਤ ਮੈਡੀਕਲ ਕੈਂਪ ਵੀ ਲਾਉਂਦੀ ਏ।
ਪਰ ਇਸ ਕੈਂਪ ਪਿੱਛੇ ਦੀ ਕਹਾਣੀ ਉਦੋਂ ਬਦਲ ਗਈ ਜਦੋਂ ਇੱਕ ਆਰਟੀਆਈ ਨੇ ਸਭ ਕੁਝ ਸਾਹਮਣੇ ਲਿਆਂਦਾ।
ਆਰਟੀਆਈ ਤੋਂ ਮਿਲੇ ਇਹ ਅੰਕੜੇ, ਇਹਨਾਂ ਪਿੰਡਾਂ 'ਚ ਕੈਂਸਰ ਦੇ ਕੇਸ ਚਿੰਤਾਜਨਕ ਨੇ। ਤੇ ਪਿੰਡ ਵਾਲਿਆਂ ਦਾ ਸਿੱਧਾ ਇਲਜ਼ਾਮ ਹੈ ਕਿ ਇਸ ਸਭ ਦਾ ਕਾਰਨ ਫੈਕਟਰੀ ਦਾ ਦੂਸ਼ਿਤ ਪਾਣੀ ਹੈ।
ਫੈਕਟਰੀ ਕਹਿੰਦੀ ਏ, ਅਸੀਂ ਤਾਂ ਆਪਣੀ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਯਾਨੀ C S R ਨਿਭਾ ਰਹੇ ਹਾਂ। ਪਰ ਇੱਥੇ ਦੋ ਪਾਸੇ ਨੇ, ਇੱਕ ਪਾਸੇ ਕੰਪਨੀ ਦੀ ਸੇਵਾ, ਦੂਜੇ ਪਾਸੇ ਲੋਕਾਂ ਦਾ ਇਲਜ਼ਾਮ।
ਸਥਾਨਕ ਲੋਕ ਕਹਿੰਦੇ ਨੇ ਕਿ ਇਹ ਸਭ ਸਿਰਫ ਸਰਕਾਰੀ ਸਬਸਿਡੀਆਂ ਲਈ ਇੱਕ ਡਰਾਮਾ ਹੈ। ਉਹਨਾਂ ਦਾ ਕਹਿਣਾ ਹੈ, ਅਸਲ ਮਦਦ ਚਾਹੀਦੀ ਹੈ ਤਾਂ ਜੋ ਬਿਮਾਰ ਨੇ ਉਹਨਾਂ ਦਾ ਇਲਾਜ ਕਰਾਓ। ਪਰ ਇਹ ਗੱਲ ਸਿਰਫ ਅੰਕੜਿਆਂ ਦੀ ਨਹੀਂ, ਹਰ ਕੇਸ ਪਿੱਛੇ ਇੱਕ ਪੂਰੇ ਪਰਿਵਾਰ ਦਾ ਦਰਦ ਹੈ।
ਮਿਸਾਲ ਵਜੋਂ ਧਨੌਲਾ ਪਿੰਡ ਦਾ ਇੱਕ ਸਤਾਰਾਂ ਸਾਲਾਂ ਦਾ ਮੁੰਡਾ ਹੁਣੇ ਕੁਝ ਮਹੀਨੇ ਪਹਿਲਾਂ ਹੀ ਗੁਜ਼ਰ ਗਿਆ। ਉਹ ਆਪਣੇ ਮਾਪਿਓ ਦਾ ਇਕਲੌਤਾ ਸਹਾਰਾ ਸੀ।
ਤੇ ਲੋਕਾਂ ਨੂੰ ਯਕੀਨ ਹੈ ਕਿ ਉਸ ਦੀ ਮੌਤ ਦਾ ਕਾਰਨ ਫੈਕਟਰੀ ਦਾ ਉਹੀ ਦੂਸ਼ਿਤ ਪਾਣੀ ਸੀ।
ਸਵਾਲ ਇਹ ਉੱਠਦਾ ਹੈ, ਜਦੋਂ ਮਦਦ ਤੇ ਨੁਕਸਾਨ ਇਕੱਠੇ ਹੋਣ ਤਾਂ ਅਸਲ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ?